ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ Medicine Free Life ਚੈਨਲ ਤੇ। ਦੋਸਤੋ, ਸਾਡੇ ਕੇਂਦਰ ਆਇਆ ਜਦੋਂ ਵੀ ਕੋਈ ਭੈਣ ਭਰਾ ਠੀਕ ਹੁੰਦਾ ਤਾਂ ਲੱਡੂ ਵੰਡੇ ਜਾਂਦੇ ਨੇ। ਅੱਜ ਸਾਡੇ ਨਾਲ ਨੇ ਫਿਰੋਜ਼ਪੁਰ ਕੈਂਟ ਤੋਂ ਬੰਟੀ ਜੀ। ਇਹ ਕੁਝ ਸਮੱਸਿਆਵਾਂ ਲੈ ਕੇ ਸਾਡੇ ਸੈਂਟਰ ਆਏ ਸੀ। ਇਹਨਾਂ ਨੂੰ ਥੋੜ੍ਹੇ ਦਿਨ ਹੋਏ ਆਉਂਦਿਆਂ ਨੂੰ, ਅਜੇ ਜ਼ਿਆਦਾ ਸਮਾਂ ਨਹੀਂ ਹੋਇਆ, ਪਰ ਅਨੇਕਾਂ ਤਬਦੀਲੀਆਂ ਇਹਨਾਂ ਦੇ ਸਰੀਰ 'ਚ ਆਈਆਂ ਨੇ। ਉਹਨਾਂ ਤੇ ਵੀ ਗੱਲਬਾਤ ਕਰਾਂਗੇ ਤੇ ਸੰਗਤ ਨੂੰ ਇਹ ਲੱਡੂ ਖਵਾ ਕੇ ਵੀ ਮੂੰਹ ਮਿੱਠਾ ਕਰਾਉਣਗੇ ਖੁਸ਼ੀ ਵਿੱਚ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ ਤਾਂ ਜੋ ਸਾਡੀਆਂ ਸਾਰੀਆਂ ਵੀਡੀਓ ਤੁਹਾਡੇ ਤੱਕ ਆਉਂਦੀਆਂ ਰਹਿਣ। ਤੇ ਹੁਣ ਬੰਟੀ ਜੀ ਨਾਲ ਗੱਲ ਕਰਾਂਗੇ। ਬੰਟੀ ਜੀ, ਸਵਾਗਤ ਹੈ ਤੁਹਾਡਾ।
ਜੈ ਸ਼੍ਰੀ ਰਾਮ ਜੀ।
ਤੇ ਬੰਟੀ ਜੀ, ਕਿਹੜੀ ਕਿਹੜੀ ਸਮੱਸਿਆ ਸੀ ਜਦੋਂ ਤੁਸੀਂ ਸਾਡੇ ਸੈਂਟਰ ਆਏ?
ਹੈਲੋ, ਰਾਮ ਰਾਮ ਜੀ। ਮੈਂ ਤਾਂ ਆਇਆ ਸੀ ਵਾਈਫ ਨੂੰ, ਬਿਟੀਆ ਨੂੰ ਲੈ ਕੇ ਜੀ, 3 ਤਰੀਕ ਨੂੰ, 3 ਜੁਲਾਈ ਨੂੰ। ਮੈਂ ਤਾਂ ਬਾਹਰ ਬਹਿ ਗਿਆ ਵੀ ਚਲੋ ਇੱਕ ਯੋਗਾ ਕਰਕੇ ਆਉਣਗੇ ਤਾਂ ਆਪਾਂ ਆਪਣੀ ਡਰਾਈਵਰੀ ਕਰਕੇ ਇਹਨਾਂ ਨੂੰ ਲੈ ਜਾਵਾਂਗੇ, ਠੀਕ ਹੈ। ਤੇ ਜਦੋਂ ਕਲਾਸ ਖਤਮ ਹੋਈ ਤੇ ਭੁੱਲਰ ਸਾਹਿਬ ਮੇਰੇ ਕੋਲ ਬਾਹਰ ਆਏ, "ਬੰਟੀ ਜੀ, ਜਬ ਕਲਾਸ ਦਾ ਲਾਓ ਅੰਦਰ ਤਾਂ ਆ ਕੇ ਬਹਿ ਜਾਇਆ ਕਰੋ।" ਮੈਂ ਚਲੋ ਕੱਲ੍ਹ ਤੋਂ ਆਵਾਂਗਾ ਜੀ। ਉਸ ਦਿਨ ਤੋਂ ਰੂਟੀਨ ਬਣ ਗਿਆ ਜੀ। ਮੈਨੂੰ ਐਸਿਡ ਦੀ ਦਿੱਕਤ ਸੀ, ਐਸਿਡ ਬਹੁਤ ਬਣਦਾ ਸੀਗਾ। ਐਸਿਡ ਕਰਕੇ ਹੀ ਸਾਰਾ ਸਿਸਟਮ ਖਰਾਬ ਹੋਇਆ ਸੀਗਾ। ਬਾਕੀ ਸ਼ੂਗਰ ਹੈਗੀ ਹੈ, ਹੁਣ ਕਾਫੀ ਫਰਕ ਪੈ ਗਿਆ। ਬਾਕੀ ਹੋ ਸਕਦਾ ਦਵਾਈ ਛੁੱਟ ਵੀ ਜਾਵੇ। ਦਵਾਈ ਮੈਨੂੰ 2-3 ਸਾਲ ਤੋਂ ਕੰਟੀਨਿਊ ਚੱਲ ਰਹੀ ਹੈ।
ਬਿਲਕੁਲ ਛੁੱਟੇਗੀ ਜੀ, ਸ਼ੂਗਰ ਦਾ ਪਰਮਾਨੈਂਟ ਇਲਾਜ ਹੁੰਦਾ ਇੱਥੇ, ਬਿਲਕੁਲ ਦਵਾਈਆਂ ਬੰਦ ਹੋਣਗੀਆਂ।
ਬਾਕੀ ਮੈਨੂੰ 10 ਸਾਲ ਪਹਿਲਾਂ ਬੜਾ ਕੋਲਡ ਸੀਗੀ ਜੀ। ਕੋਲਡ ਤੇ ਜਦੋਂ ਬਾਸਮਤੀ ਆਈ ਨਾ ਜੀ, ਉਦੋਂ ਮੈਨੂੰ ਬੜਾ ਅਲਰਜੀ ਇੰਨੀ ਹੋ ਗਈ ਸੀ ਤੇ ਬਲੱਡ ਆਉਂਦਾ ਸੀਗਾ। ਉਹ ਤਾਂ ਮੇਰਾ ਬੜਾ ਮੈਂ ਸਟੀਰਾਇਡ ਖਾਈ, ਉਹਦੇ ਨਾਲ ਮੈਨੂੰ ਬੜਾ ਮੇਰਾ ਸਰੀਰ ਮਤਲਬ ਕਿ ਜ਼ਿਆਦਾ ਵੱਧ ਗਿਆ ਵਜਨ, 10-12 ਕਿਲੋ, 15 ਕਿਲੋ weight ਵੱਧ ਗਿਆ। ਪਰ ਹੁਣ ਮਤਲਬ ਕਿ ਮੈਨੂੰ ਕੋਈ ਖੰਘ ਖੁੰਘ ਤਾਂ ਕੁਛ ਵੀ ਨਹੀਂ ਹੈ।
ਖਾਂਸੀ, ਐਲਰਜੀ ਖਤਮ ਹੋ ਗਈ ਇਹਨਾਂ ਦੀ।
ਬਾਕੀ ਭੁੱਲਰ ਸਾਹਿਬ ਨੇ ਕਿਹਾ ਨੇਤੀ ਕਰਨੀ ਹੈ, ਮਨ ਹਲੇ ਬਣ ਰਿਹਾ। ਅੱਜ ਮੈਂ ਨੇਤੀ ਕਰਨੀ ਸੀ, ਅੱਜ ਮੇਰੇ ਗਲੇ 'ਚ ਬਹੁਤ ਪੇਨ ਸੀਗਾ ਤੇ ਮੈਂ ਨੇਤੀ ਅੱਜ ਨਹੀਂ ਕੀਤੀ ਤੇ ਜਲਦੀ ਹੀ ਨੇਤੀ ਸ਼ੁਰੂ ਕਰਾਂਗਾ।
ਕੋਈ ਗੱਲ ਨਹੀਂ ਜੀ। ਸਾਡੀਆਂ ਕੁਝ ਕਿਰਿਆਵਾਂ ਨੇ ਦੋਸਤੋ, ਜਿਨ੍ਹਾਂ ਨਾਲ ਅਸੀਂ ਯੋਗ ਸ਼ੁਰੂ ਕਰਦੇ ਹਾਂ, ਨੇਤੀ ਕਿਰਿਆ ਵੀ ਉਹਨਾਂ ਦੇ ਵਿੱਚ ਸ਼ਾਮਲ ਹੈ।
ਕੱਲ੍ਹ ਵੀ ਮੈਨੂੰ ਮੰਦਰ 'ਚ ਦੋ ਲੇਡੀਜ਼ ਮਿਲੀ ਸੀਗੀ ਤੇ ਉਹ ਕਹਿੰਦੇ ਯੋਗਾ ਕਿੱਥੇ? ਮੈਂ ਕਿਹਾ ਉੱਥੇ ਜਾਂਦੇ ਹਾਂ ਜੀ, ਨੇਤੀ ਕਰਨੀ। ਮੈਂ ਕਿਹਾ ਉੱਥੇ ਆ ਜਾਓ। ਸ਼ਾਇਦ ਉਹ ਕੱਲ੍ਹ ਤੋਂ ਸ਼ਾਇਦ ਆਉਣ ਜੀ ਦੋ ਲੇਡੀਜ਼।
ਠੀਕ ਹੈ ਦੋਸਤੋ, ਸਾਡੇ ਸੈਂਟਰ ਜਿਹੜਾ ਵੀ ਭੈਣ ਭਰਾ ਆਉਂਦਾ ਹੈ, ਉਹ ਸਾਡਾ ਪ੍ਰਚਾਰਕ ਬਣ ਜਾਂਦਾ ਹੈ। ਅੱਜ ਦੀ ਕਲਾਸ ਦੀ ਗੱਲ ਕਰੀਏ ਤਾਂ ਤਕਰੀਬਨ 40 ਦੇ ਨੇੜੇ ਕਲਾਸ ਹੈ। ਇਹਨਾਂ ਦੇ ਵਿੱਚ ਹਾਰਟ ਦੇ ਪੇਸ਼ੈਂਟ ਵੀ ਮੌਜੂਦ ਨੇ, ਸਰਵਾਈਕਲ ਦੇ ਪੇਸ਼ੈਂਟ, ਗਠੀਆ ਬਾਈ ਦੇ ਪੇਸ਼ੈਂਟ, ਥਾਇਰਾਇਡ ਦੇ ਪੇਸ਼ੈਂਟ। ਹਾਂਜੀ, ਸੋਰਾਇਸਿਸ।
ਮੇਰੀ ਬਿਟੀਆ ਜੀ ਪਟਿਆਲੇ ਗਈ ਹੈ ਜੀ।
ਹਾਂਜੀ ਹਾਂਜੀ।
ਇੱਥੋਂ ਸਟਾਰਟਿੰਗ ਕੀਤੀ ਸੀ ਉਹਨਾਂ ਨੇ ਨੇਤੀ, ਹੁਣ ਉੱਥੇ ਨੇਤੀ ਰੂਟੀਨ 'ਚ ਕਰ ਰਹੀ ਹੈ ਜੀ।
Very good.
ਤੇ ਜਲ ਨੇਤੀ ਕਰ ਰਹੀ ਹੈ ਜੀ। ਹਾਂਜੀ।
ਤੇ ਦੋਸਤੋ, ਕੁਝ ਸਮੱਸਿਆਵਾਂ ਇਦਾਂ ਦੀਆਂ ਹੁੰਦੀਆਂ ਜਿਨ੍ਹਾਂ ਦੇ ਡਾਕਟਰ ਕਹਿੰਦੇ ਨੇ ਵੀ ਉਮਰ ਭਰ ਦਵਾਈ ਖਾਣੀ ਪਵੇਗੀ। ਸਾਡੇ ਕੋਲ ਅਜਿਹੀਆਂ ਸਮੱਸਿਆਵਾਂ ਦੀਆਂ ਦਵਾਈਆਂ ਬੰਦ ਹੋ ਜਾਂਦੀਆਂ ਨੇ, ਜਿਨ੍ਹਾਂ 'ਚ ਇੱਕ ਸਤਪਾਲ ਜੀ ਉਦਾਹਰਨ ਬੈਠੇ ਨੇ। ਇਹ ਹਾਰਟ ਦੀ ਪ੍ਰੋਬਲਮ ਨੂੰ ਫੇਸ ਕਰ ਰਹੇ ਸੀ। ਹਾਂਜੀ, ਅੱਜ ਦਵਾਈਆਂ ਬੰਦ ਨੇ ਜੀ?
ਠੀਕ ਹੈ, ਜਿੰਨੇ ਵੀ ਭੈਣ ਭਰਾ ਆਏ ਨੇ, ਕੁਛ ਇਹਨਾਂ ਦੇ ਵਿੱਚ ਨਵੇਂ ਨੇ, ਜਿਹੜੇ ਪੁਰਾਣੇ ਨੇ ਲਗਭਗ ਠੀਕ ਹੋ ਗਏ ਨੇ ਜਾਂ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਤੁਹਾਨੂੰ ਇਸ ਤਰ੍ਹਾਂ ਹੀ ਉਹਨਾਂ ਦੇ ਨਾਲ ਰੂਬਰੂ ਕਰਾਉਂਦੇ ਰਵਾਂਗੇ। ਬੇਨਤੀ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ, ਸਾਡੀਆਂ ਸਾਰੀਆਂ ਵੀਡੀਓ ਤੁਹਾਡੇ ਤੱਕ ਪਹੁੰਚਦੀਆਂ ਰਹਿਣਗੀਆਂ। ਤੁਹਾਡਾ ਇੱਕ ਉਲਾਮਾ ਰਹਿੰਦਾ ਹੈ ਕਿ ਤੁਸੀਂ ਬਿਮਾਰੀ ਠੀਕ ਹੋਈ ਦੱਸ ਦਿੰਦੇ ਹੋ ਤੇ ਕਿਸ ਤਰ੍ਹਾਂ ਠੀਕ ਹੋਈ ਇਹ ਨਹੀਂ ਦੱਸਦੇ। ਉਹਦੇ ਲਈ ਤੁਹਾਨੂੰ ਸਾਡੇ ਨਾਲ ਰਾਬਤਾ ਕਰਨਾ ਪਏਗਾ, ਯੋਗ ਕੇਂਦਰ ਆਉਣਾ ਪਵੇਗਾ, ਤਾਂ ਹੀ ਉਹ ਸੰਭਵ ਹੋ ਸਕੇਗੀ, ਕਿਉਂਕਿ ਤੁਹਾਡੀ ਸਮੱਸਿਆ ਕੀ ਹੈ ਜਿੰਨਾ ਚਿਰ ਉਹਨੂੰ ਪੂਰਾ ਡਾਇਗਨੋਸ ਨਹੀਂ ਕੀਤਾ ਜਾਂਦਾ, ਓਨਾ ਚਿਰ ਹੱਲ ਮੁਸ਼ਕਲ ਹੈ।